ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
geetandimachine Karan Aujla ਆਪਣੇ ਨਵੇਂ ਗਾਣੇ ਨੂੰ ਲੈ ਕੇ ਵਿਵਾਦਾਂ 'ਚ ਆ ਗਏ ਨੇ। ਇੱਕ ਅਗਸਤ ਨੂੰ ਰਿਲੀਜ਼ ਹੋਏ Karan Aujla ਦਾ ਨਵਾਂ ਗਾਣਾ ਐਮ ਐਫ ਗੱਭਰੂ ਚਰਚਾਵਾਂ ਦਾ ਹਿੱਸਾ ਬਣ ਚੁੱਕਾ ਹੈ। ਜਿੱਥੇ ਇਸ ਗਾਣੇ ਨੂੰ ਲੈ ਕੇ ਚੌਵੀ ਘੰਟਿਆਂ 'ਚ ਦਸ ਮਿਲੀਅਨ ਤੋਂ ਵੀ ਵੱਧ ਵਿਊ ਆ ਚੁੱਕੇ ਨੇ, ਉੱਥੇ ਇਸ ਗਾਣੇ ਦੀ ਵੀਡੀਓ ਤੇ ਲਿਰਿਕਸ ਨੂੰ ਲੈ ਕੇ ਇਸ ਗਾਣੇ ਦਾ ਵਿਰੋਧ ਵੀ ਸ਼ੁਰੂ ਹੋ ਗਿਆ ਹੈ। Karan Aujla ਦੇ ਐਮ ਐਫ ਗੱਭਰੂ ਗੀਤ ਨੂੰ YouTube ਤੋਂ ਹਟਾਉਣ ਦੀ ਮੰਗ ਹੋਈ ਹੈ। ਦਰਅਸਲ panditrao dharenver, ਜੋ ਕਿ ਸੋਸ਼ਲ ਐਕਟਿਵਿਸਟ ਨੇ, ਉਹਨਾਂ ਨੇ Karan Aujla ਦੇ ਗੀਤ ਐਮ ਐਫ ਗੱਭਰੂ ਨੂੰ ਲੈ ਕੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਚਿੱਠੀ ਪੱਤਰ ਲਿਖ ਸ਼ਿਕਾਇਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ Karan Aujla ਦੇ ਐਮ ਐਫ ਗੱਭਰੂ 'ਚ ਪੰਜਾਬੀ ਸੱਭਿਆਚਾਰ ਤੇ ਗਾਣੇ 'ਚ ਗਲਤ ਸ਼ਬਦ ਇਸਤੇਮਾਲ ਕੀਤੇ ਗਏ ਨੇ। panditrao dharenver ਨੇ ਟੋਟਲ ਤਿੰਨ ਸ਼ਿਕਾਇਤਾਂ ਦਰਜ ਕੀਤੀਆਂ ਨੇ, ਜਿਨ੍ਹਾਂ 'ਚ ਦੋ Karan Aujla ਖਿਲਾਫ ਚੰਡੀਗੜ੍ਹ ਲੁਧਿਆਣਾ ਪੁਲਿਸ ਨੂੰ ਤੇ ਤੀਜੀ ਸ਼ਿਕਾਇਤ Karan Aujla ਦੇ ਪਿੰਡ ਦੇ ਸਰਪੰਚ ਖਿਲਾਫ ਦਰਜ ਕੀਤੀ ਗਈ ਹੈ, ਕਿਉਂਕਿ ਐਮ ਐਫ ਗੱਭਰੂ ਗਾਣੇ ਦੀ ਸ਼ੂਟਿੰਗ Karan Aujla ਦੇ ਪਿੰਡ ਘੁਰਾਲੇ 'ਚ ਹੋਈ ਸੀ। ਹੋਰ ਕੀ ਸ਼ਿਕਾਇਤਾਂ 'ਚ ਲਿਖਿਆ ਗਿਆ, ਤੁਹਾਨੂੰ ਉਹ ਵੀ ਦੱਸਦੇ ਹਾਂ। ਸੇਵਾ ਵਿਖੇ ਡਿਪਟੀ ਕਮਿਸ਼ਨਰ ਲੁਧਿਆਣਾ ਪੰਜਾਬ, ਵਿਸ਼ਾ ਐਮ ਐਫ ਗੱਭਰੂ ਗਾਣੇ ਦੇ ਵਿੱਚ ਅਸ਼ਲੀਲ ਸ਼ਬਦਾਵਲੀ ਦੀ ਵਰਤੋਂ ਕਰਨ ਵਾਲੀ Karan Aujla ਦੇ ਖਿਲਾਫ ਸ਼ਿਕਾਇਤ। ਸ਼੍ਰੀਮਾਨ ਜੀ, ਮੈਂ ਪੰਡਿਤ ਰਾਓ ਪੁੱਤਰ ਚੰਦਰ ਸ਼ੇਖ ਵਾਸੀ ਇੱਕ ਜ਼ੀਰੋ ਜ਼ੀਰੋ ਛੇ ਬੀ ਸੈਕਟਰ ਇਕਤਾਲੀ ਬੀ ਚੰਡੀਗੜ੍ਹ Karan Aujla ਦੇ ਖਿਲਾਫ ਸ਼ਿਕਾਇਤ ਦਰਜ ਕਰਾਉਣਾ ਚਾਹੁੰਦਾ ਹਾਂ, ਕਿਉਂਕਿ Karan Aujla ਨੇ ਐਮ ਐਫ ਗੱਭਰੂ ਗਾਣੇ ਦੇ ਵਿੱਚ ਅਸ਼ਲੀਲ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ। ਅਸ਼ਲੀਲ ਸ਼ਬਦਾਵਲੀ ਭਰਿਆ ਇਹ ਗਾਣਾ ਪੰਜਾਬੀ ਸੱਭਿਆਚਾਰ ਦੇ ਖਿਲਾਫ ਹੈ, ਇਸ ਲਈ Karan Aujla ਦੇ ਖਿਲਾਫ ਉਕਤ ਕਾਰਵਾਈ ਕੀਤੀ ਜਾਵੇ। ਪੰਜਾਬੀ ਮਾਂ ਬੋਲੀ ਤੇ ਪੰਜਾਬੀ ਸੁਭਾਅ ਦਾ ਸੇਵਕ। ਇੱਕ ਹੋਰ ਸ਼ਿਕਾਇਤ ਪਿੰਡ ਦੇ ਸਰਪੰਚ ਖਿਲਾਫ ਕੀਤੀ ਗਈ ਹੈ। ਸੇਵਾ ਵਿਖੇ ਪੰਚਾਇਤ ਅਫਸਰ ਲੁਧਿਆਣਾ ਜ਼ਿਲ੍ਹਾ ਪੰਜਾਬ, ਵਿਸ਼ਾ ਸਰਪੰਚ ਲਖਵੀਰ ਪਿੰਡ ਘੁਰਾਲਾ ਦੇ ਖਿਲਾਫ ਸ਼ਿਕਾਇਤ। ਸ਼੍ਰੀਮਾਨ ਜੀ, ਮੈਂ panditrao dharenver ਪੁੱਤਰ ਚੰਦਰ ਸ਼ੇਖਰ ਵਾਸੀ ਇੱਕ ਜ਼ੀਰੋ ਜ਼ੀਰੋ ਛੇ ਬੀ ਸੈਕਟਰ ਇਕਤਾਲੀ ਬੀ ਚੰਡੀਗੜ੍ਹ ਘੁਰਾਲਾ ਪਿੰਡ ਦੇ ਸਰਪੰਚ ਲਖਵੀਰ ਦੇ ਖਿਲਾਫ ਸ਼ਿਕਾਇਤ ਦਰਜ ਕਰਾਉਣਾ ਚਾਹੁੰਦਾ ਹਾਂ, ਕਿਉਂਕਿ Karan Aujla ਦਾ ਅਸ਼ਲੀਲ ਸ਼ਬਦਾਵਲੀ ਵਾਲਾ ਗਾਣਾ ਐਮ ਐਫ ਗੱਭਰੂ ਦੀ ਸ਼ੂਟਿੰਗ ਪਿੰਡ ਵਿੱਚ ਕਰਨ ਲਈ ਸਰਪੰਚ ਦੀ ਅਨੁਮਤੀ ਦਿੱਤੀ ਹੈ, ਜਦਕਿ ਇਹ ਗਾਣਾ ਅਸ਼ਲੀਲ ਸ਼ਬਦਾਵਲੀ ਨਾਲ ਭਰਿਆ ਹੋਇਆ ਹੈ, ਜੋ ਪੰਜਾਬੀ ਸੱਭਿਆਚਾਰ ਦੇ ਖਿਲਾਫ ਹੈ। ਇਸ ਲਈ ਪਿੰਡ ਘੁਰਾਲਾ ਦੇ ਸਰਪੰਚ ਨੂੰ ਬੁਲਾ ਕੇ ਪੁੱਛਿਆ ਜਾਵੇ ਤੇ ਸਰਪੰਚ ਦੇ ਖਿਲਾਫ ਉਕਤ ਕਾਰਵਾਈ ਕੀਤੀ ਜਾਵੇ। ਇਹ ਸਭ ਕੁਝ Karan Aujla ਖਿਲਾਫ ਪੰਡਿਤ ਰਾਓ ਵੱਲੋਂ ਲਿਖਿਆ ਗਿਆ ਹੈ। ਜ਼ਿਕਰ ਖਾਸ ਹੈ ਕਿ Karan Aujla ਦੇ ਐਮ ਐਫ ਗੱਭਰੂ ਗੀਤ ਨੂੰ ਸੋਸ਼ਲ ਮੀਡੀਆ ਤੇ ਨੌਂ ਮਿਲੀਅਨ ਤੋਂ ਵੀ ਵੱਧ ਸਮਾਂ ਦੇਖਿਆ ਗਿਆ ਹੈ ਤੇ ਹੁਣ ਇਸ ਗਾਣੇ ਨੂੰ ਲੈ ਕੇ socialactivist panditrao dharenver ਵੱਲੋਂ ਵਿਰੋਧ ਕੀਤਾ ਜਾ ਰਿਹਾ ਤੇ ਅਜਿਹੇ ਗਾਣੇ ਨੂੰ YouTube ਤੋਂ ਹਟਾਉਣ ਦੀ ਵੀ ਮੰਗ ਕੀਤੀ ਗਈ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਗੀਤ ਨੂੰ ਲੈ ਕੇ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।